ਚੁਵੈਕੇ ਤੁਸੀਂ ਸਾਰੇ ਜਾਣਦੇ ਹੋ 20 ਦਸੰਬਰ ਤੋਂ 28 ਦਸੰਬਰ ਤੱਕ ਸ਼ਹਾਦਤ ਦੇ ਦਿਨ ਚੱਲਦੇ ਆ ਤੇ ਆਓ ਸਾਰੇ ਜਾਣੇ ਵੱਧ ਤੋਂ ਵੱਧ ਅੰਮ੍ਰਿਤ ਵੇਲੇ ਨਾਲ ਜੁੜੀਏ ਅੰਮ੍ਰਿਤ ਵੇਲੇ ਉੱਠ ਕੇ ਚਾਰ ਸਾਹਿਬਜ਼ਾਦੇ ਅਨੁਗੁਰ ਗੋਬਿੰਦ ਸਿੰਘ ਜੀ ਨੂੰ ਮਾਤਾ ਗੁਜਰ ਕੌਰ ਨੂੰ ਗੁਰਤੇਗ ਭਾਦਰ ਜੀ ਨੂੰ ਅਸੀਂ ਸਾਰਿਆਂ ਨੂੰ ਯਾਦ ਕਰੀਏ ਤੇ ਵੱਧ ਤੋਂ ਵੱਧ ਜਪਜੀ ਸਾਹਿਬ ਦੇ ਪਾਠ ਕਰੀਏ ਤੁਸੀਂ ਡਰਾਈਵ ਕਰ ਰਹੇ ਹੋ ਤੁਸੀਂ ਆਪਣੇ ਆਫਿਸ ਦੇ ਵਿੱਚ ਬੈਠੇ ਹੋ ਕਿਤੇ ਵੀ ਤੁਸੀਂ ਹੋ ਕਿਸੇ ਨਹੀਂ ਅੰਮ੍ਰਿਤ ਵੇਲਾ ਨਹੀਂ ਛੱਡਣਾ ਸਪੈਸ਼ਲੀ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਆਓ ਅਸੀਂ ਪ੍ਰਣਾਮ ਕਰੀਏ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਪਿਛਲੇ 4-5 ਸਾਲਾਂ ਤੋਂ ਸਾਡੇ ਅੰਮ੍ਰਿਤ ਵੇਲੇ ਤੇ ਗਰੁੱਪ ਬਣੇ ਹੋਏ ਆ ਤੇ ਹਰ ਸਾਲ ਅਸੀਂ ਚਾਰ ਸਾਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਵੱਤ ਤੋਂ ਵੱਤ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਆ ਤੇ ਆਓ ਤੁਸੀਂ ਸਾਰੇ ਵੀ ਅੰਮ੍ਰਿਤ ਵੇਲੇ ਨਾਲ ਜੁੜੋ ਕਿਉਂਕਿ ਤੁਹਾਨੂੰ ਅਗਰ ਜ਼ਿੰਦਗੀ 'ਚ ਕਦੇ ਕੋਈ ਚੀਜ਼ ਨਹੀਂ ਮਿਲੀ ਹੈ ਜਾਂ ਤੁਸੀਂ ਚਾਹੁੰਦੇ ਹੋ ਤੁਹਾਡੀ ਜ਼ਿੰਦਗੀ 'ਚ ਕੋਈ ਚੀਜ਼ ਹੋਵੇ ਤਾਂ ਤੁਹਾਨੂੰ ਸਿਰਫ ਔਰ ਸਿਰਫ ਉਹ ਚੀਜ਼ ਅੰਮ੍ਰਿਤ ਵੇਲੇ ਨੇ ਦੇਣੀ ਹੈ ਵਾਖ ਨੇ ਦੇਣੀ ਹੈ ਇਬਾਦਤ ਨੇ ਦੇਣੀ ਹੈ ਕਿਸੇ ਨੇ ਸਾਨੂੰ ਕੁਝ ਨਹੀਂ ਦੇਣਾ ਸਾਰੇ ਗੁਰੂਆਂ ਨੇ ਦੇਣਾ ਆਓ ਸਾਰੇ ਵਕਤੋ ਵਾ ਚਾਰ ਸੈਬ ਜਾਦਿਆਂ ਨੂੰ ਯਾਦ ਕਰੀਏ